ਤੇ ਵੀਰੋ, ਦੇਖੋ ਕਿਸ ਤਰ੍ਹਾਂ ਬੈਠੀਆਂ ਅੱਜ ਮਾਰੀਆਂ ਪਰੀਆਂ। ਦੇਖੋ ਵੀ ਕਿਸ ਤਰ੍ਹਾਂ ਪਈਆਂ, ਧੁੱਪ ਸੇਕ ਰਹੀਆਂ ਅੱਜ। ਹੈਲੋ, ਸੋਈ ਪਏ ਆ। ਲੈ ਵੀ ਕੱਚੇ ਅੰਬ ਦੇਖੋ ਕਿਸ ਤਰ੍ਹਾਂ ਧੁੱਪ ਸੇਕ ਰਹੀਆਂ ਅੱਜ। ਮੌਸਮ ਅੱਜ ਵੀ ਵਧੀਆ ਹੋਇਆ ਤੇ ਧੁੰਦ ਹੈਗੀ ਸੀ ਸਵੇਰੀ, ਪਰ ਹੁਣ ਧੁੱਪ ਨਿਕਲ ਗਈ। ਦੇਖੋ ਕਿੱਡਾ ਸੂਰਜ ਆ ਗਿਆ। ਤੇ ਇੱਧਰ ਦੇਖੋ ਸਾਡਾ ਸਾਹੀਵਾਲ ਝੋਟਾ, ਤੇ 1.5 ਸਾਲ ਆਪਾਂ ਨੇ ਮਤਲਬ ਰੇਹੜੀ ਮਾ ਜੋੜਨ ਲਾਤਾ ਜੋ। ਬਾਕੀ ਇੱਧਰ ਆਪਣੀ ਮੁਰਗੀ ਦੇਖੋ, ਅੰਡੇ 'ਤੇ ਬੈਠੀ ਆ ਹਲੇ, ਤਿਆਰੀ ਆ ਅੰਡਾ ਦੇਣ ਦੀ। ਤੇ ਬਾਕੀ ਅੱਜ ਮਿਲਾਉਂਦੇ ਆ ਤੁਹਾਨੂੰ ਮੋਟੂ ਔਰ ਪਤਲੂ ਨੂੰ। ਜੋ ਰਿਹਾ ਮੋਟੂ। ਬੈਠ ਬੈਠ ਟਿੱਕਾ। ਬਈ ਉਹ ਸ਼ੈਤਾਨ ਹੋ ਗਏ ਅੱਜ ਕੱਲ੍ਹ। ਤੁਹਾਨੂੰ ਮੈਂ ਦੱਸਿਆ ਸੀ ਵੀ ਅੰਡੇ ਲੱਗੇ ਖਾਣ, ਇਸ ਕਰਕੇ ਇਹਨਾਂ ਨੂੰ ਬੰਨ੍ਹ ਕੇ ਰੱਖਣਾ ਪਊਗਾ ਥੋੜ੍ਹਾ ਨੂੰ। ਤੇ ਇੱਕ ਹੋ ਰਿਹਾ ਪਤਲੂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਫਿਰ ਤੁਹਾਡਾ ਇੱਕ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ, ਸਵੇਰ ਕੇ 9 ਵੱਜ ਗਏ ਤੇ ਮੌਸਮ ਅੱਜ ਵੀ ਬਹੁਤ ਵਧੀਆ ਹੋਇਆ ਤੇ ਧੁੱਪ ਨਿਕਲ ਗਈ। ਤੇ ਸਵੇਰੇ ਧੁੰਦ ਬਹੁਤ ਜ਼ਿਆਦਾ ਸੀ, ਪਰ ਹੁਣ ਧੁੱਪ ਨਿਕਲੀ ਆ, ਮੌਸਮ ਵਧੀਆ ਹੋਇਆ। ਤੇ ਅੱਜ 24, ਸੌਰੀ, 25 ਨਵੰਬਰ ਹੋ ਗਈ। ਤੇ ਅੱਜ ਚਲੋ ਫਿਰ ਮਿਲਾਉਂਦੇ ਹਾਂ ਤੁਹਾਨੂੰ। ਤੇ ਇੱਧਰ ਆਪਾਂ ਸੁਪਰ ਸੀਡਰ ਅੱਜ ਧੋਤਾ, ਕਿਉਂਕਿ ਆਪਣੀ ਕਣਕ ਦਾ ਮੈਂ ਕੱਲ੍ਹ ਬਲੌਗ ਪਾਇਆ ਸੀ ਵੀ ਕਣਕ ਆਪਣੀ ਨਿਬੜ ਗਈ ਤੇ ਬਲੌਗ, ਸੌਰੀ, ਆਪਾਂ ਸੁਪਰ ਸੀਡਰ ਧੋਤਾ। ਤੇ ਚਲੋ ਫਿਰ ਦਿਖਾਉਂਦੇ ਹਾਂ। ਤੇ ਦੇਖੋ ਵੀਰੋ, ਸੁਪਰ ਸੀਡਰ ਆਪਾਂ ਨੇ ਕੱਲ੍ਹ ਧੋ ਸਮਾਰ ਕੇ ਤੇ ਖੜ੍ਹਾਤਾ, ਕਿਉਂਕਿ ਆਪਣਾ ਤੁਹਾਨੂੰ ਮੈਂ ਦੱਸਿਆ ਸੀ ਕੱਲ੍ਹ ਬਿਜਾਈ ਦਾ ਕੰਮ ਨਿਬੜ ਗਿਆ ਤੇ ਕੱਲ੍ਹ ਆਪਾਂ ਸਰਫ ਸੁਰਫ ਮਾਰ ਕੇ ਚਮਕਾ ਕੇ ਖੜ੍ਹਾਤਾ। ਦੇਖੋ ਇੱਧਰ, ਤੇ ਲਾਤਾ ਆਪਣੇ ਸ਼ੈੱਡ ਥੱਲੇ। ਤੇ ਟਰੈਕਟਰ ਵੀ ਹਲੇ ਧੋਣਾ ਰਹਿੰਦਾ, ਕਿਉਂਕਿ ਟਰੈਕਟਰ ਹਲੇ ਤੁਹਾਨੂੰ ਪਤਾ ਕੰਮ ਰਹਿੰਦਾ ਇਹਦੀ, ਵੱਟਾਂ ਵੁੱਟਾਂ ਪਾਣੀਆਂ। ਤੇ ਹੁਣ ਕਣਕ ਕੁਣਕ ਬਿਜਾਈ ਹੋ ਗਈ ਤੇ ਆਪਾਂ ਪਾਣੀ ਲਾ ਤੇ, ਤੇ ਪਹਿਲਾ ਪਾਣੀ 4-5 ਕਿੱਲਿਆਂ ਨੂੰ। ਬਾਕੀ ਆਪਣੀ ਜਿੰਮ, ਤੇ ਜਿੰਮ ਵੀਰੋ ਹੁਣ ਆਪਾਂ ਤੁਹਾਨੂੰ ਪਤਾ ਜਿੰਮ 'ਚ ਲੱਗੇ ਤੇ ਬਾਜ਼ਾਰ 'ਚ ਭਨੇੜੀ, ਤੇ ਹੁਣ ਆਪਾਂ ਘਰੇ ਲਾਉਂਦੇ ਨਹੀਂ ਤੇ ਸਮਾਨ ਪਿਆ ਇੱਦਾਂ ਹੀ, ਇਹਨੂੰ ਵੀ ਰੱਖਾਂਗੇ ਪਾਸੇ। ਤੇ ਇੱਧਰ ਆਪਣਾ ਰੀਪਰ, ਇਹਦੀ ਵੀ ਹੁਣ ਤੁਹਾਨੂੰ ਪਤਾ ਆ ਗਿਆ ਸੀਜ਼ਨ, ਥੋੜ੍ਹੇ ਟਾਈਮ ਰਹਿ ਗਿਆ, 2-3 ਮਹੀਨੇ ਤੱਕ ਇਹਦੀ ਵੀ ਆਪਾਂ ਪਹਿਲੇ ਮਹੀਨੇ 'ਚ ਜਨਵਰੀ ਵਿੱਚ ਇਹਦੀ ਰਿਪੇਅਰ ਖੋਲ੍ਹ ਦਾਂਗੇ ਤੇ MP ਨੂੰ ਜਾਣਾ। ਤੇ ਵੀਰੋ, ਜਿਹੜੀ ਆਪਾਂ ਬੂਰੀ ਮੱਝ ਲਿਆਂਦੀ ਸੀ, ਸ਼ਾਇਦ ਮਤਲਬ ਤੁਹਾਨੂੰ ਦਿਖਾਈ ਸੀ, ਆਪਾਂ ਦੱਸਿਆ ਸੀ, ਤੇ ਉਹ ਹੁਣ ਵੀਰੋ 8 ਕਿੱਲੋ ਦੁੱਧ ਸੀ ਉਹਦੇ ਨੀਚੇ ਤੇ ਪਹਾੜੇ 'ਤੇ ਮਿਲਦੀ ਸੀ, ਪਰ ਹੁਣ ਆਪਣੇ ਕੋਲ ਆ ਕੇ ਉਹ ਟੀਕੇ 'ਤੇ ਮਿਲਣ ਲੱਗੀ, ਕਿਉਂਕਿ ਟੀਕਾ ਲਵਾਉਣ ਲੱਗੀ। ਦੇਖੋ ਬਾਈ, ਧੁੱਪ ਸੇਕ ਰਹੀਆਂ ਆਰਾਮ ਨਾਲ ਪਈਆਂ ਅੱਜ, ਕੱਚੇ 'ਚ ਬੰਨ੍ਹੀਆਂ ਹੋਈਆਂ ਆਪਾਂ। ਤੇ ਉਹ ਆਪਣੀ ਦੇਖੋ ਇੱਧਰ ਝਾਕ ਰਹੀ ਹੈ ਜਿਹੜੀ, ਇਹ ਬਹੁਤ ਤੰਗ ਲੱਗੀ ਮੈਂਸ ਕਰਨ, ਟੀਕਾ ਲਵਾਏ ਤੋਂ ਬਿਨਾਂ ਹੁਣ ਮਿਲਦੀ ਨਹੀਂ ਆਪਣੇ ਕੋਲ ਆ ਕੇ। ਤੇ ਆਹ ਆਪਣੀ ਮੱਝ ਜਿਹੜੀ ਖਰਾਬ ਹੋਈ ਸੀ, 13 ਲੀਟਰ ਦੁੱਧ ਸੀ ਇਹਦਾ, ਪਰ ਅੱਠਵੇਂ ਮਹੀਨੇ 'ਚ ਬੱਚਾ ਗੇਰ ਸੀ, ਮੁੜ ਕੇ ਦੁੱਧ ਨਹੀਂ ਬਾਈ ਨੇ ਦਿਆ ਕੋਈ। ਬਾਕੀ ਇਹ ਆਪਾਂ ਲਿਆਂਦੀ ਸੀ ਜਿਹੜੀ, 90,000 ਦੀ ਵੀਰੋ, 13 ਲੀਟਰ ਦੁੱਧ ਆ ਤੇ ਆਹ ਕੱਟੀ ਪਈ ਹੈ ਇਹਦੀ। ਤੇ ਉਹ ਪਹਿਲਣ ਝੋਟੀ ਜਿਹੜੀ ਆ, ਉਹ ਪਿੱਛੇ ਸਭ ਤੋਂ ਲਾਸਟ 'ਚ ਉਹਦੀ ਆ। ਤੇ ਇੱਧਰ ਕੱਟਾ ਵੀਰੋ, ਇਹ ਉਹ ਮੱਝ ਦਾ ਜਿਹੜੀ ਆਪਣੀ ਖਰਾਬ ਹੋ ਗਈ ਸੀ, ਉਹਦੇ ਨਾਲ ਆਇਆ ਸੀ ਤੇ 1.5 ਸਾਲ ਦਾ, ਤੇ ਰੇਹੜੀ 'ਚ ਜੋੜਤਾ ਆਪਾਂ। ਬਾਕੀ ਮੋਟੂ ਪਤਲੂ ਆਪਾਂ ਦਿਖਾ ਦੇ ਤੁਹਾਨੂੰ, ਉਹ ਬੈਠੇ ਆ ਸਾਹਮਣੇ, ਕਿਉਂਕਿ ਤੰਗ ਲੱਗੇ ਸੀ ਕਰਨ, ਮੁਰਗੀਆਂ ਦੇ ਆਂਡੇ ਖਾਣ ਲੱਗੇ ਸੀ, ਕਰਕੇ ਬੰਨ੍ਹ ਕੇ ਰੱਖਣਾ ਪੈਂਦਾ ਆਪਾਂ ਨੂੰ। ਤੇ ਆਪਣਾ ਸਾਈਕਲ ਵੀਰੋ ਪੁਰਾਣਾ। ਤੇ ਬਾਕੀ ਇੱਧਰ ਕਬੂਤਰਾਂ ਦੇ ਖੁੱਡੇ, ਕਬੂਤਰ ਤੁਹਾਨੂੰ ਮੈਂ ਪਹਿਲਾਂ ਦਿਖਾਏ ਸੀ ਬਲੌਗਾਂ 'ਚ, ਤੇ ਆਪਾਂ ਬਹੁਤ ਰੱਖੇ ਹੋਏ ਸੀ, ਪਰ ਹੁਣ ਆਪਾਂ ਵੇਚਤੇ, ਕਿਉਂਕਿ ਮੇਰੇ ਉਹ ਬਹੁਤ ਮਤਲਬ ਬਿੱਲੀ ਬੁੱਲੀ ਲੈ ਜਾਂਦੀ ਸੀ ਜਾਂ ਕੁੱਤੇ ਕੱਤੇ ਖਾ ਜਾਂਦੇ ਸੀ ਵੜ ਕੇ, ਤੇ ਇਸ ਕਰਕੇ ਆਪਾਂ ਵੇਚਤੇ। ਬਾਕੀ ਮੁਰਗੇ ਆਪਣੇ ਦੋ ਮੁਰਗੇ ਰਹਿ ਗਏ, ਇੱਕ ਮਰ ਗਿਆ ਸੀ ਤੇ ਇੱਕ ਮੁਰਗੀ ਮਰ ਗਈ ਸੀ। ਤੇ ਇੱਧਰ ਦੇਖੋ।